ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜੀ ਵੈੜ ਸੂਈ ਸਵਾਈ ਦਿਖਾਉਣੀ ਹੈ, ਸੇਲ ਆ, ਮਗਰ ਵੱਛੀ ਆ, ਰੇਟ ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਹੈਪੀ, ਪਿੰਡ ਧੂਰਕੋਟ ਰਣਸੀਂਹ, ਤਹਿਸੀਲ ਨਿਹਾਲ ਸਿੰਘ ਵਾਲਾ। ਮੋਬਾਈਲ ਨੰਬਰ ਛਿਆਨਵੇਂ ਚਾਰ ਚੌਂਹਠ ਸਤੱਤਰ ਅੱਠ ਸੌ ਨੱਬੇ ਜੀ।
ਛਿਆਨਵੇਂ ਚਾਰ ਸੌ ਚੌਂਹਠ ਸਤੱਤਰ ਅੱਠ ਸੌ ਨੱਬੇ, ਪਿੰਡ ਨਿਆ ਆਪਣਾ ਨਿਹਾਲ ਸਿੰਘ ਵਾਲੇ ਦੇ ਨਜ਼ਦੀਕ ਆ ਗਿਆ, ਜ਼ਿਲ੍ਹਾ ਮੋਗਾ।
ਸਤੱਤਰ ਅੱਠ ਸੌ ਨੱਬੇ। ਹਾਂ, ਮੋਗਾ ਜੀ। ਹਾਂਜੀ।
ਤੇ ਜਿਹੜੀ ਵੀਰ ਆਪਾਂ ਵੱਛੀ ਦੇਖ ਰਹੇ ਆ, ਸੂਆ ਕਿਹੜਾ ਸੂਈ ਆ ਇਹ?
ਇਹ ਜੀ ਮਾਲਕਾਂ ਨੇ ਦੂਜਾ ਕਹੇ, ਕੋਈ ਵੀਰ ਭਲਾ ਤੀਜਾ ਮੰਨ ਕੇ ਲੈ ਜੇ ਜੀ।
ਜੀ, ਤੇ ਜੇਰ ਰਹਿ ਗਈ ਪੈਣ ਵਾਲੀ ਹਨਾ?
ਬਾ ਹੁਣੇ ਵੀਹ ਕੁ ਮਿੰਟ ਹੋਏ ਆ ਬਾਈ ਸੂਈ ਨੂੰ।
ਠੀਕ ਹੈ, ਤੇ ਬੱਚਾ ਇਹਨੇ ਪਾਇਆ ਬੱਛੀ ਹਨਾ?
ਹਾਂ ਹਾਂ, ਹੰਟਰ ਦੀ ਆ ਬਾਈ ਇਹ।
ਠੀਕ ਹੈ, ਐਲ ਡੀ ਐਫ ਵਾਲੇ ਹੰਟਰ ਦੀ ਬੱਛੀ ਹੈਗੀ। ਤੇ ਬਾਕੀ ਸੂ ਕੇ ਕਾਕੋ ਕਨਾਲ ਨੇ ਚੱਕ ਲਏ ਹਨਾ?
ਹਾਂ ਬਾਈ, ਚਾ ਚੱਕ ਲੈ ਵੀਰੇ।
ਤੇ ਅੰਦਾਜ਼ਾ ਆਪਣਾ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਮਾਲਕ ਕਹਿੰਦੇ ਅੱਗੇ ਅੱਗੇ ਪਹਿਲੇ ਸੂਏ ਪੈਂਤੀ ਕਿਲੋ ਦੁੱਧ ਚੋਇਆ ਇਹਦਾ।
ਜੀ, ਐਤਕੀ ਗਰਮੀ ਦਾ ਮੌਸਮ ਆ, ਕਹਿਣ ਦਾ ਭਾਵ ਵੀ ਬੱਤੀ ਤੇ ਤੋਂ ਬਾਹਰ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਹਾਂ, ਮਾ ਕਿਹੜਾ ਮਰਜ਼ੀ ਲੈ ਜੇ, ਬਾਕੀ ਅਗਲੇ ਦੀ ਸੇਵਾ ਦੇ ਵਾਸਤੇ ਬਾਈ ਯਾਰ।
ਠੀਕ ਆ, ਬਾਕੀ ਲੇਵਾ ਦੇਖੋ ਯਾਰ, ਕਿਆ ਬਾਤ ਆ, ਅੱਗੇ ਪਿੱਛੇ ਦਾ ਲੇਵਾ ਤੇ ਹੱਥੀ ਚਵਾਈ ਵਾਲਾ ਥਣ ਜਮਾ। ਮਸ਼ੀਨੀ ਚਵਾਈ ਦਾ ਬਾਹਰ ਇੱਕ ਬੰਦਾ ਕਰ ਲੈਂਦਾ, ਵਿੱਚ ਵੀ ਕਹਿੰਦਾ ਕਿ ਤੀਹ ਕਿਲੋ ਦੁੱਧ ਲੈਣਾ ਆਪਾਂ ਗਾਂ ਤੋਂ, ਤੇ ਸਾਡੇ ਕੋਲ ਮਸ਼ੀਨ ਹੈ ਨਹੀਂ, ਮਿੰਨੀ ਫਾਰਮ ਚਲਾਉਣਾ ਸੀ, ਉੱਥੇ ਤੁਹਾਡਾ ਸੁਪਨਾ ਪੂਰਾ ਹੀ ਕਰੂ। ਭਾਈ ਦੇਖੋ ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ ਮੱਸੀ ਮੋਟਰ ਵਰਗਾ, ਤੇ ਚੋਣ ਚਵਾ ਦੀ ਇੱਕ ਨੰਬਰ ਨਜ਼ਾਰੇ ਦਾ। ਤੇ ਵੀਰੇ ਨਿਆਣਾ ਪਾਉਣਾ ਪਾਲੋ, ਨਹੀਂ ਕੋਈ ਦਿੱਕਤ ਨਹੀਂ ਹਨਾ?
ਕੋਈ ਦਿੱਕਤ ਨਹੀਂ ਬਾਈ।
ਚਵਾਈ ਜਮਾ ਨਜ਼ਾਰੇ ਦਾ, ਮੋਟਾ ਮੋਟਾ ਚੋਣਾ ਜਮਾ ਮੱਸੀ ਮੋਟਰ ਵਰਗਾ। ਬਸ ਠੀਕ ਆ ਵੀਰੇ, ਓਕੇ, ਤੋਰ ਦੋ। ਮੱਥਾ ਦੇਖ ਸਕਦੇ ਬੈਠ ਦਾ, ਸੂਈ ਸਵਾਈ ਆ, ਜੇਰ ਇਹਦੀ ਪੈਂਡਿੰਗ ਆ, ਜੇਰ ਪਵਾ ਕੇ ਦਊਗਾ ਵੀਰ। ਤੇ ਬਾਕੀ ਵੱਡੀ ਬੁੱਢੀ ਦੇਖੋ ਯਾਰ, ਕਿਆ ਬਾਤ ਆ, ਸੋਹਣੀ ਸਾਫ ਸੁਥਰੀ, ਕੋਈ ਵੀਰ ਤੀਜਾ ਮੰਨ ਲੇ, ਪਰ ਹਵਾਨਾ ਇਹਦਾ ਦੂਜੇ ਤੀਜੇ ਵਾਲੀ ਆ। ਤੇ ਮਿਲਕ ਵੇਨ ਦੇਖੋ, ਨਾਲਾ ਦੇਖੋ ਯਾਰ, ਕਿਆ ਬਾਤ ਆ, ਮਿਲਕ ਵੇਨ ਵਗੈਰਾ ਸੋਹਣੀਆਂ ਸਾਫ ਸੁਥਰਾ, ਚੰਗੀ ਕਿਹੜੇ ਕਰਾਂਗੇ ਤਾਂ ਪੈਂਤੀ ਕਿਲੋ ਫੋਗਰ ਵਗੈਰਾ ਸਿਸਟਮ ਆਪਣੇ ਕੋਲ ਹੈਗਾ, ਤਾਂ ਪੈਂਤੀ ਕਿਲੋ ਦੁੱਧ ਵੱਛੀ ਨੇ ਖਰਾ ਪਾ ਦੇਣਾ। ਪਿੰਡ ਧੂਰਕੋਟ
ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਤੇ ਨੰਬਰ ਬੋਲ ਦੀ ਭਰਾ ਦੁਬਾਰੇ ਆਪਣਾ।
ਛਿਆਨਵੇਂ ਚਾਰ ਚੌਂਹਠ ਸਤੱਤਰ ਅੱਠ ਸੌ ਨੱਬੇ ਜੀ।
ਛਿਆਨਵੇਂ ਚਾਰ ਸੌ ਚੌਂਹਠ ਸਤੱਤਰ ਅੱਠ ਸੌ ਨੱਬੇ। ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਇਹਦੇ ਵੇਚਣ ਵਾਲਾ ਕੀ ਰੱਖਿਆ ਵਾ?
ਬਾਈ ਦਾ ਜੇ ਅੱਜ ਮੁੱਲ ਜੀ ਇੱਕ ਵੀਹ ਜੀ, ਬਸ ਹਜ਼ਾਰ ਦੋ ਹਜ਼ਾਰ ਦੀ ਹੋ ਜੂ ਜੀ।
ਗੁੰਜਾਇਸ਼ ਇਹਦੇ ਵਿੱਚੋਂ? ਠੀਕ ਹੈ, ਅਠਾਰਾਂ ਅਠੂਰਾਂ ਦੇ ਦਾਂਗੇ।
ਬਾ ਅਠਾਰਾਂ ਜੀ।
ਇੱਕ ਲੱਖ ਅਠਾਰਾਂ ਹਜ਼ਾਰ ਦੀ ਵੱਛੀ ਤੁਹਾਨੂੰ ਮਿਲ ਜੂਗੀ। ਤੇ ਸੂਈ ਸਵਾਈ, ਕੱਲੀ ਜੇਰ ਰਹਿ ਗਈ ਪੈਣ ਵਾਲੀ, ਮਗਰ ਇਹਦੇ ਵੱਛੀ ਆ ਤੇ ਦੋ ਹੈਗੀਆਂ ਪਾਲਕ ਵੱਛੀ। ਇਹਨਾਂ ਦੀ ਉਮਰ ਕਿੰਨੀ ਕਾ ਬਾਈ ਜੀ?
ਇਹ ਵੀਰੇ ਗਿਆਰਾਂ ਗਿਆਰਾਂ ਮਹੀਨਿਆਂ ਦੀਆਂ।
ਠੀਕ ਹੈ, ਇੱਕ ਬਲੈਕ ਕਲਰ ਚ ਆ ਗਈ ਹਨਾ, ਤੇ ਜੋੜਾ ਇਕੱਠੇ ਹੀ ਆਇਆ ਆਪਣੇ ਕੋਲ?
ਹਾਂਜੀ। ਹਾਂ, ਇਕੱਠੇ ਹੀ ਆਇਆ ਬਾਈ।
ਠੀਕ ਹੈ, ਇਹਨਾਂ ਦਾ ਮੁੱਲ ਬੜੀ?
ਆ ਜੋੜਾ ਤੀਹ ਦਾ ਦੇ ਦਾਂਗੇ ਬਾਈ।
ਠੀਕ ਹੈ, ਤੀਹ ਹਜ਼ਾਰ ਦਾ ਜੋੜਾ ਆਪਾਂ ਦੇ ਦਾਂਗੇ।
ਹਾਂ ਵੀਰੇ, ਚਾਰ ਚਾਰ ਹੀ ਆ ਵੀਰੇ, ਮੋਟੇ ਮੋਟੇ ਥਣ।
ਥਣ ਚਾਰ ਚਾਰ ਹੀ ਆ। ਠੀਕ ਹੈ, ਥਣ ਠੀਕ ਹੈ, ਥਣ ਸੋਹਣੇ ਚਾਰ ਚਾਰ, ਕੋਈ ਫੋਟ ਸਾਂਗ ਨਹੀਂ, ਤੇ ਵੱਛੀਆਂ ਸੋਹਣੀਆਂ ਵਧੀਆ ਮੂੰਹ ਮੱਥੇ ਲੱਗਦੀਆਂ। ਸੋ ਕੋਈ ਵੀ ਨਾਲ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।